ਲੰਘੇ ਦਿਨੀਂ ਪਹਿਲਗਾਮ ਦੇ ਵਿੱਚ ਜਿਹੜਾ ਅੱਤਵਾਦੀ ਹਮਲਾ ਹੋਇਆ, ਉਸ ਤੋਂ ਬਾਅਦ ਹਾਲਾਤ ਕੀ ਨੇ? ਅਨੰਤਨਾਗ ਨਜ਼ਦੀਕ ਇਹ ਜੋ ਅੱਤਵਾਦੀ ਹਮਲਾ ਵਾਪਰਿਆ, ਬੈਸਰਨ ਇਲਾਕਾ ਜਿਹੜਾ ਓਪਨ ਗਰਾਸਲੈਂਡ, ਜਿੱਥੇ ਆ ਕੇ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਤੇ ਛੱਬੀ ਟੂਰਿਸਟਸ ਮੌਤ ਦੇ ਘਾਟ ਉਤਾਰ ਦਿੱਤੇ ਗਏ ਅੱਤਵਾਦੀਆਂ ਦੇ ਵੱਲੋਂ। ਉਸ ਤੋਂ ਬਾਅਦ ਕੀ ਕੁਝ ਹੁਣ ਤੱਕ ਵਾਪਰਿਆ, ਕਿਹੜੇ ਮੇਜਰਸ ਅਖਤਿਆਰ ਕੀਤੇ ਗਏ ਨੇ ਭਾਰਤ ਦੇ ਵੱਲੋਂ, ਭਾਰਤ ਸਰਕਾਰ ਨੇ ਹੁਣ ਤੱਕ ਕੀ ਕੀਤਾ, ਇਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਕਿਹੜੇ ਵੱਡੇ ਫੈਸਲੇ ਲਏ ਗਏ ਨੇ, ਕਿਉਂਕਿ ਲੰਘੇ ਦਿਨ ਵੀ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਕਸ਼ਮੀਰ ਰਵਾਨਾ ਹੋ ਜਾਂਦੇ ਨੇ। ਇਹ ਖਬਰ ਮਿਲਦੇ ਸਾਰ ਹੀ ਕਸ਼ਮੀਰ ਵੱਲ ਨੂੰ ਰਵਾਨਾ ਹੋ ਜਾਂਦੇ ਨੇ, ਉੱਥੇ ਜਾ ਕੇ ਬਾਕਾਇਦਾ ਇੱਕ ਮੀਟਿੰਗ ਕਰਦੇ ਨੇ, ਹਾਈ ਐਂਡ ਮੀਟਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਮੌਕੇ ਦੇ ਬਾਰੇ ਜਾਂਚ ਪੂਰੀ ਜਿਹੜੀ ਆ ਉਹ ਗ੍ਰਹਿ ਮੰਤਰੀ ਕਰਦੇ ਨੇ, ਜਾਣਕਾਰੀ ਲੈਂਦੇ ਨੇ ਤੇ ਉਸ ਤੋਂ ਬਾਅਦ ਵੱਡੇ ਫੈਸਲੇ ਜਿਹੜੇ ਨੇ ਉਹ ਲਾਗੂ ਕੀਤੇ ਗਏ ਨੇ, ਜਿਸ ਦੇ ਨਾਲ ਪਾਕਿਸਤਾਨ ਨੂੰ ਵੀ ਦਿੱਕਤ ਆ ਸਕਦੀ ਹੈ। ਹਾਲਾਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਪੁਲਵਾਮਾ ਹਮਲਾ ਹੋਇਆ ਸੀ, ਉਸ ਤੋਂ ਬਾਅਦ ਭਾਰਤ ਨੇ ਕੁਝ ਚੀਜ਼ਾਂ ਵਿਚਾਰੀਆਂ ਸੀ, ਜਿਸ ਨੂੰ ਲੈ ਕੇ ਪਾਕਿਸਤਾਨ ਉਸ ਵੇਲੇ ਵੀ ਤਣਾਅ ਦੇ ਵਿੱਚ ਆ ਗਿਆ ਸੀ। ਪਾਕਿਸਤਾਨ ਨੂੰ ਉਹ ਮਾਰ ਝੱਲਣੀ ਪੈਣੀ ਸੀ, ਇਸ ਵਾਸਤੇ ਉਦੋਂ ਪਾਕਿਸਤਾਨ ਵੱਲੋਂ ਵੀ ਇੱਕ ਕੋਟੇਸ਼ਨ ਜਿਹੜੀ ਹੈ ਇਨਡਾਇਰੈਕਟਲੀ ਜਾਂ ਡਾਇਰੈਕਟਲੀ ਕਹੀਏ ਉਹ ਜਾਰੀ ਕੀਤੀ ਗਈ ਸੀ। ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਕੀਤਾ ਗਿਆ। ਤੇ ਨਾਲ ਨਾਲ ਵੱਡੀ ਗੱਲ ਇਹ ਹੈ ਕਿ ਇਸ ਮਸਲੇ ਦੇ ਉੱਤੇ ਭਾਰਤ ਸਰਕਾਰ ਸਖਤ ਨਜ਼ਰ ਆ ਰਹੀ ਹੈ। ਹਾਲਾਂਕਿ ਬਹੁਤ ਸਾਰੇ ਲੂਪ ਹੋਲਸ ਹੈਗੇ ਆ ਇਸ ਪੂਰੇ ਮਸਲੇ ਦੇ ਵਿੱਚ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਵਿਚਾਰਨਯੋਗ ਹੈਗੀਆਂ ਨੇ ਕਿ ਇਹ ਅੱਤਵਾਦੀ ਹਮਲਾ ਕਿਵੇਂ ਵਾਪਰ ਗਿਆ, ਇਹੋ ਜਿਹੀ ਵਾਰਦਾਤ ਇਸ ਡੈਸਟੀਨੇਸ਼ਨ ਦੇ ਉੱਤੇ, ਉਹ ਵੀ ਪੀਕ ਸੀਜ਼ਨ ਦੇ ਵਿੱਚ ਕਿਵੇਂ ਵਾਪਰ ਗਈ, ਜਦੋਂ ਟੂਰਿਸਟਸ ਉੱਥੇ ਹੁੰਦੇ ਨੇ, ਜਦੋਂ ਬਤਾਲੀ ਹਜ਼ਾਰ ਕਰੋੜ ਰੁਪਈਆ ਜੰਮੂ ਕਸ਼ਮੀਰ ਦੇ ਵਾਸਤੇ ਰਾਖਵਾਂ ਰੱਖਿਆ ਗਿਆ ਹੋਵੇ, ਜਦੋਂ ਪੁਲਿਸਿੰਗ ਵਾਸਤੇ ਸਾਢੇ ਨੌ ਹਜ਼ਾਰ ਕਰੋੜ ਦੇ ਕਰੀਬ ਰਕਮ ਜਿਹੜੀ ਹੈ ਉਹ ਰਾਖਵੀਂ ਰੱਖੀ ਗਈ ਹੋਵੇ, ਜਦੋਂ ਪੀਕ ਸੀਜ਼ਨ ਦੇ ਵਿੱਚ ਉੱਥੇ ਫੋਰਸਸ ਤਾਇਨਾਤ ਹੋਣੀਆਂ ਚਾਹੀਦੀਆਂ ਨੇ, ਉਸ ਵੇਲੇ ਇਹ ਸਭ ਕੁਝ ਕਿੱਦਾਂ ਵਾਪਰ ਗਿਆ। ਔਰ ਕਹਿਣ ਵਾਲੇ ਤਾਂ ਇਹ ਵੀ ਦਾਅਵਾ ਕਰਦੇ ਹੈ ਕਿ ਜਦੋਂ ਤੱਕ ਇਹ ਪੂਰਾ ਹਮਲਾ ਵਾਪਰ ਨਹੀਂ ਗਿਆ, ਉਦੋਂ ਤੱਕ ਉੱਥੇ ਕੋਈ ਵੀ ਅਫੀਸ਼ੀਅਲ ਮੌਜੂਦ ਨਹੀਂ ਸੀ, ਔਰ ਹਮਲਾ ਵਾਪਰਨ ਤੋਂ ਬਾਅਦ ਜਦੋਂ ਇਹ ਤੱਕ ਦੇਖ ਲਿਆ ਗਿਆ ਕਿ ਗੋਲੀਆਂ ਲੱਗਣ ਵਾਲੇ ਲੋਕ ਜਿਨ੍ਹਾਂ ਨੂੰ ਸ਼ਿਕਾਰ ਬਣਾਇਆ ਗਿਆ ਉਹ ਮਰ ਚੁੱਕੇ ਆ, ਉਸ ਤੋਂ ਬਾਅਦ ਉੱਥੋਂ ਅੱਤਵਾਦੀ ਗਏ ਤੇ ਉਸ ਤੋਂ ਬਾਅਦ ਜਾ ਕੇ ਉੱਥੇ ਆਰਮੀ ਅਫੀਸ਼ੀਅਲਸ ਪਹੁੰਚੇ, ਉੱਥੇ ਆਰਮੀ ਦਸਤੇ ਪਹੁੰਚੇ ਤੇ ਉਸ ਤੋਂ ਬਾਅਦ ਆਪਣਾ ਪ੍ਰੋਟੋਕਾਲ ਅਮਲ ਦੇ ਵਿੱਚ ਲਿਆਂਦਾ ਗਿਆ। ਇਹ ਸਾਰੇ ਇਲਜ਼ਾਮ ਲਗਾਏ ਗਏ ਨੇ ਹੁਣ ਤੱਕ, ਪਰ ਹੁਣ ਇੱਥੇ ਇਹ ਵਾਚਣਾ ਜ਼ਰੂਰੀ ਹੈ ਕਿ ਭਾਰਤ ਸਰਕਾਰ ਵੱਲੋਂ ਕਿਹੜੇ ਮੇਜਰਸ ਅਖਤਿਆਰ ਕੀਤੇ ਗਏ ਨੇ। ਦਰਅਸਲ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਕੁਝ ਜ਼ਰੂਰੀ ਗੱਲਾਂ ਅਮਲ ਦੇ ਵਿੱਚ ਲਿਆਂਦੀਆਂ ਗਈਆਂ ਨੇ। ਕਹਿ ਦਈਏ ਕਿ ਪਾਕਿਸਤਾਨ ਦੇ ਉੱਤੇ ਹੀ ਸਹੀ ਇਨਡਾਇਰੈਕਟਲੀ ਇੱਕ ਗਾਜ ਡਿੱਗੀ ਹੈ। ਭਾਰਤ ਦਾ ਪਾਕਿਸਤਾਨ ਨੂੰ ਪਲਟ ਜਵਾਬ ਕਿਹਾ ਜਾ ਸਕਦਾ ਹੈ, ਕਿਉਂਕਿ ਜਿਹੜਾ ਇਹ ਹਮਲਾ ਆ ਉਹ ਸਿੱਧੇ ਅਸਿੱਧੇ ਤੌਰ ਤੇ ਪਾਕਿਸਤਾਨ ਦੇ ਨਾਲ ਜੋੜਿਆ ਜਾ ਰਿਹਾ। ਲਸ਼ਕਰੇ ਤਾਇਬਾ ਦਾ ਇੱਕ ਪ੍ਰੋਕਸੀ ਸੰਗਠਨ ਕਹਿ ਦਈਏ, ਦਾ ਰੈਜ਼ਿਸਟੈਂਸ ਫਰੰਟ, ਉਹਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਇਸ ਪੂਰੇ ਹਮਲੇ ਦੀ। ਔਰ ਉਸ ਤੋਂ ਬਾਅਦ ਹੁਣ ਜੋ ਹਾਲਾਤ ਨੇ ਉਹਦੇ ਵਿੱਚ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵੀਜ਼ਾਸ ਬੰਦ ਕਰ ਦਿੱਤੇ ਗਏ ਨੇ। ਪਾਕਿਸਤਾਨੀ ਨਾਗਰਿਕਾਂ ਨੂੰ, ਜਿਹੜੇ ਨਾਗਰਿਕ ਇੱਥੇ ਮੌਜੂਦ ਨੇ, ਵੈਸੇ ਤਾਂ ਪਾਕਿਸਤਾਨ ਵੱਲੋਂ ਭਾਰਤ ਵੱਲ ਨੂੰ ਆਉਣ ਵਾਲੇ ਨਾਗਰਿਕਾਂ ਦੀ ਜਿਹੜੀ ਗਿਣਤੀ ਆ ਉਹ ਬਹੁਤ ਘੱਟ ਹੁੰਦੀ ਹੈ, ਕਿਸੇ ਵਿਸ਼ੇਸ਼ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਦਾਖਲਾ ਮਿਲਦਾ ਆ, ਪਰ ਉਸ ਦੇ ਬਾਵਜੂਦ ਜੇ ਉਸ ਤਰੀਕੇ ਦੇ ਨਾਲ ਵੀ ਕੋਈ ਆਇਆ ਹੋਇਆ ਤੇ ਅੜਤਾਲੀ ਘੰਟੇ ਦੇ ਅੰਦਰ ਅੰਦਰ ਦੇਸ਼ ਛੱਡਣ ਦਾ ਅਲਟੀਮੇਟਮ ਉਹਨਾਂ ਨੂੰ ਦੇ ਦਿੱਤਾ ਗਿਆ। ਪੰਜਾਬ ਦੇ ਅੰਦਰ ਅਟਾਰੀ ਵਾਹਗਾ ਬਾਰਡਰ ਹੈ ਜੋ ਬੰਦ ਕਰ ਦਿੱਤਾ ਗਿਆ। ਸਿੰਘੂ ਜਲ ਸਮਝੌਤਾ, ਜਿਹਨੂੰ ਇੰਡਸ ਵਾਟਰ ਟ੍ਰੀਟੀ ਕਿਹਾ ਜਾਂਦਾ ਹੈ, ਉਹਦੇ ਉੱਤੇ ਅਗਲੇ ਹੁਕਮਾਂ ਤੱਕ ਰੋਕ ਲਾ ਦਿੱਤੀ ਗਈ ਹੈ, ਉਹਨੂੰ ਪੌਜ਼ ਕਰ ਦਿੱਤਾ ਗਿਆ। ਇਹ ਹੁਣ ਬਹੁਤ ਵੱਡੀ ਗੱਲ ਹੈ, ਇਹਦੇ ਨਾਲ ਪਾਕਿਸਤਾਨ ਨੂੰ ਝਟਕਾ ਲੱਗ ਸਕਦਾ ਆ। ਇਸੇ ਸਮੇਤ ਤਿੰਨ ਅੱਤਵਾਦੀਆਂ ਦੇ ਸਕੈਚਸ ਜਿਹੜੇ ਨੇ ਉਹ ਤਿਆਰ ਕਰ ਲਏ ਗਏ ਸੀ, ਅੱਤਵਾਦੀਆਂ ਦੇ ਉੱਤੇ ਬਾਡੀ ਕੈਮਸ ਲੱਗੇ ਹੋਏ ਸੀ, ਇਹ ਗੱਲਾਂ ਸਾਹਮਣੇ ਆਈਆਂ। ਹੈਰਾਨੀ ਦੀ ਗੱਲ ਇਹ ਹੈ ਕਿ ਅੱਤਵਾਦੀਆਂ ਨੇ ਜੋ ਕੱਪੜੇ ਪਾਏ ਹੋਏ ਸੀ ਉਹ ਫੌਜੀ ਕੱਪੜੇ ਸੀਗੇ, ਉਹਨਾਂ ਦੇ ਕੋਲ ਬੜੇ ਹਾਈ ਟੈਕ ਵੈਪਨਸ ਸੀਗੇ, ਇਹ ਵੀ ਦੱਸਿਆ ਜਾ ਰਿਹਾ। ਉਹਨਾਂ ਦੇ ਬਾਡੀ ਕੈਮਸ ਲੱਗੇ ਹੋਏ ਸੀ, ਯਾਨੀ ਕਿ ਸਾਰਾ ਹਮਲਾ ਰਿਕਾਰਡ ਕੀਤਾ ਜਾ ਰਿਹਾ ਸੀ। ਸੋਸ਼ਲ ਮੀਡੀਆ ਦੇ ਉੱਤੇ ਇੱਕ ਫੋਟੋ ਵੀ ਬਾਕਾਇਦਾ ਸਰਕੂਲੇਟ ਹੋ ਰਹੀ ਹੈ ਜਿਹਦੇ ਵਿੱਚ ਇੱਕ ਹਮਲਾਵਰ, ਇੱਕ ਕਥਿਤ ਹਮਲਾਵਰ ਦੇ ਹੱਥ ਦੇ ਵਿੱਚ ਏ ਕੇ ਸੰਤਾਲੀ ਫੜੀ ਹੋਈ ਹੈ ਤੇ ਉਹ ਫੋਟੋ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਕਿ ਉਹ ਵਿਅਕਤੀ ਹਮਲਾ ਕਰ ਰਿਹਾ ਸੀ, ਉਹ ਵਿਅਕਤੀ ਅੱਤਵਾਦੀਆਂ ਦੇ ਵਿੱਚ ਸ਼ੁਮਾਰ ਸੀ। ਖੈਰ, ਭਾਰਤ ਅੰਦਰ ਪਾਕਿਸਤਾਨੀ ਉੱਚ ਆਯੋਗ ਦੀਆਂ ਸੰਖਿਆਵਾਂ ਜਿਹੜੀਆਂ ਨੇ ਉਹ ਘਟਾ ਦਿੱਤੀਆਂ ਗਈਆਂ। ਪਾਕਿਸਤਾਨੀ ਉੱਚ ਆਯੋਗ ਜਿਹੜਾ ਭਾਰਤ ਦੇ ਵਿੱਚ ਹੈਗਾ ਉਹਦੇ ਵਿੱਚ ਜਿਹੜੇ ਡੈਲੀਗੇਟਸ ਨੇ ਉਹਨਾਂ ਦੀਆਂ ਸੰਖਿਆਵਾਂ ਘਟਾ ਦਿੱਤੀਆਂ ਗਈਆਂ ਨੇ, ਪਚਵੰਜਾ ਤੋਂ ਘਟਾ ਕੇ ਤੀਹ ਕਰ ਦਿੱਤੀ ਗਈ ਹੈ ਸੰਖਿਆ। ਔਰ ਇਹਦੇ ਨਾਲ ਨਾਲ ਜਿਹੜੇ ਪਾਕਿਸਤਾਨ ਦੇ ਵਿੱਚ ਭਾਰਤੀ ਉੱਚ ਆਯੋਗ ਹੈਗਾ ਉਹਦੀ ਸੰਖਿਆ ਜਿਹੜੀ ਹੈ ਉਹ ਵੀ ਘਟੇਗੀ। ਭਾਰਤ ਦੇ ਵੱਲੋਂ ਆਪਣੇ ਡੈਲੀਗੇਟਸ ਨੂੰ ਭਾਰਤ ਵਾਪਸ ਸੱਦ ਲਿਆ ਜਾਵੇਗਾ। ਹਾਲਾਤ ਦੁਬਾਰਾ ਤਣਾਅਪੂਰਵਕ ਹੋ ਗਏ ਨੇ। ਔਰ ਵੱਡੀ ਗੱਲ ਇਹ ਹੈ ਕਿ ਇੱਕ ਤਾਂ ਅਟਾਰੀ ਵਾਹਗਾ ਬਾਰਡਰ, ਜਿਸ ਨੂੰ ਲੈ ਕੇ ਪੰਜਾਬ ਦੇ ਕੁਝ ਸਿਆਸਤਦਾਨਾਂ ਦੇ ਵੱਲੋਂ ਧਰਨੇ ਲਾਉਣ ਦੀਆਂ ਗੱਲਾਂ ਹੋ ਰਹੀਆਂ ਸੀ, ਹੁਣ ਉਹ ਅਟਾਰੀ ਵਾਹਗਾ ਬਾਰਡਰ ਬੰਦ ਕਰ ਦਿੱਤਾ ਗਿਆ। ਸਿੰਘੂ ਜਲ ਸਮਝੌਤਾ, ਇੰਡਸ ਵਾਟਰ ਟ੍ਰੀਟੀ ਜਿਹੜੀ ਉਹ ਰੋਕ ਦਿੱਤੀ ਗਈ ਹੈ। ਇਹਦੇ ਨਾਲ ਹੁਣ ਦੋਵੇਂ ਦੇਸ਼ਾਂ ਦੇ ਵਿੱਚ ਤਣਾਅ ਵੱਧ ਸਕਦਾ ਹੈ। ਜ਼ਾਹਿਰ ਤੌਰ ਦੇ ਉੱਤੇ ਪਾਣੀ ਉਹਨਾਂ ਵਿਸ਼ੇਸ਼ ਮੁੱਦਿਆਂ ਦੇ ਵਿੱਚ ਇੱਕ ਹੁੰਦਾ ਹੈ ਜੋ ਦੋ ਮੁਲਕਾਂ ਨੂੰ ਜਾਂ ਤਾਂ ਜੋੜਦਾ ਆ ਜਾਂ ਇੱਕ ਦੂਸਰੇ ਦੇ ਵਿਰੁੱਧ ਜੰਗ ਲਈ ਤਿਆਰ ਕਰਦਾ ਆ। ਹੁਣ ਤੱਕ ਇਦਾਂ ਹੀ ਹੁੰਦਾ ਆਇਆ, ਇਤਿਹਾਸ ਇਸ ਚੀਜ਼ ਦੀ ਗਵਾਹੀ ਭਰਦਾ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਕੁਝ ਉਹ ਵਿਸ਼ੇਸ਼ ਗੱਲਾਂ ਨੇ ਜਿਹੜੀਆਂ ਭਾਰਤ ਦੇ ਵੱਲੋਂ ਅਮਲ ਦੇ ਵਿੱਚ ਲਿਆਂਦੀਆਂ ਗਈਆਂ ਨੇ, ਜਿਹੜੀਆਂ ਗੱਲਾਂ ਨੇ ਹੁਣ ਅਗਲਾ ਅਗਲੀ ਰੂਪਰੇਖਾ ਤਿਆਰ ਕਰਨੀ ਹੈ, ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਨੂੰ ਅੱਗੇ ਇੱਕ ਨਵਾਂ ਰੂਪ ਦੇਣਾ। ਜੋ ਵੀ ਹੋਏਗਾ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।